ਕਿ ਸਿਆਸਤਦਾਨ ਮੌਜਾਂ ਲੁੱਟਦੇ, ਸਿਆਸਤਦਾਨ ਮੌਜਾਂ ਲੁੱਟਦੇ, ਰੱਜ ਕੇ ਲੈਂਦੇ ਨਜ਼ਾਰਾ। ਇੱਥੇ 5 ਮਿੰਟ ਪੈਂਦੀਆਂ ਕਣੀਆਂ ਤੇ ਸਾਲਾ 10 ਦਿਨ ਰਹਿੰਦਾ ਗਾਰਾ, 10 ਦਿਨ ਰਹਿੰਦਾ ਗਾਰਾ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਆਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਪਿਛਲੇ ਕਈ ਦਿਨਾਂ ਤੋਂ ਲੋਕ ਕਹਿ ਰਹੇ ਸੀਗੇ ਕਿ ਰੱਬ ਸਾਡੇ ਨਾਲ ਨਾਰਾਜ਼ ਹੈ, ਕੁਦਰਤ ਨਾਰਾਜ਼ ਹੈ। ਮੈਂ ਬੈਲਟ ਲਾ ਲਵਾਂ। ਕੁਦਰਤ ਨਾਰਾਜ਼ ਹੈ ਜਿਹੜਾ ਬਾਰਿਸ਼ Nawanshahr ਏਰੀਏ 'ਚ ਨਹੀਂ ਪੈਂਦੀ ਪਈ। ਤਾਂ ਤੁਸੀਂ ਦੇਖੋ ਕਿ ਰੱਬ ਇਕੱਠਾ ਹੀ ਮਿਹਰਬਾਨ ਹੋਇਆ ਔਰ ਪਿਛਲੇ ਤਕਰੀਬਨ ਅੱਧੇ ਘੰਟੇ ਤੋਂ ਬਾਰਿਸ਼ ਬਹੁਤ ਤੇਜ਼ ਹੈ ਔਰ ਮੈਸੇਂਜਰ ਤੇ ਨਾਲੇ ਮੈਸੇਜ ਡਿੱਗਣ ਲੱਗ ਪੈਂਦੇ ਆ ਕਿ ਭਾਈ ਲਾਈਵ ਦਿਖਾ ਦਿਓ। ਤਾਂ ਅਸੀਂ ਇਟਲੀ ਦੇ ਵੇਨਿਸ ਵਿੱਚ ਆਏ ਆ ਔਰ ਇੱਥੇ ਬਸ ਕਿਸ਼ਤੀ ਆਉਣੀ ਬਾਕੀ ਹੈ, ਅਦਰਵਾਈਜ਼ kothi road ਤੇ ਪਾਣੀ ਜਲਥਲ ਹੋਇਆ ਪਿਆ ਔਰ ਦੁਕਾਨਦਾਰਾਂ ਨੂੰ ਜਿਹੜਾ ਭੱਜ ਨੱਠ ਪੈ ਗਈ ਹੈ, ਫਟਾਫਟ ਸਮਾਨ ਸਾਂਭਣਾ। ਔਰ ਇੱਥੇ ਬੇਨਤੀ ਹੈ ਕਿ ਛੋਟੀ ਗੱਡੀ ਲੈ ਕੇ ਨਾ ਹੀ ਆਈਓ, ਕਿਉਂਕਿ ਪਾਣੀ ਪੈ ਜਾਂਦਾ ਗੱਡੀ ਵਿੱਚ, ਔਰ ਜੇ ਆਉਣਾ ਹੈ ਤਾਂ ਕਲੱਚ ਥੋੜਾ ਘੁੱਟ ਕੇ ਰੱਖਣਾ ਪੈਣਾ, ਰੇਸ ਜ਼ਿਆਦਾ ਦੇਣੀ ਪੈਣੀ ਹੈ। ਇਹ ਅਸੀਂ kothi road ਦੇ ਅੰਦਰ ਦਾਖਲ ਹੋ ਰਹੇ ਹਾਂ। ਚੱਕ ਮਿੱਤਰਾ, ਆਫ ਰੋਡਿੰਗ ਸ਼ੁਰੂ। ਇਹ ਪਾਣੀ ਵਾਲੀ ਆਫ ਰੋਡਿੰਗ ਹੈ। ਤਾਂ ਤੁਸੀਂ ਕੋਠੀ ਰੋਲ ਬੱਲੇ, ਜੇ ਆਟੋ ਆ ਗਿਆ ਅਸੀਂ ਤਾਂ ਜਾਈ ਸਕਦੇ ਹਾਂ, ਜੇ ਟੈਂਪੂ ਆ ਸਕਦਾ ਅਸੀਂ ਨਹੀਂ ਆ ਸਕਦੇ। ਚੱਲ ਬਾਈ ਟੈਂਪੂ ਤੇਰੇ ਮਗਰੇ ਮਗਰੇ ਆ। ਤੋ ਕਿਸ਼ਤੀ ਆ ਦੇਖ, ਦੁਕਾਨਦਾਰ ਦਿਖਾ, ਵਿਚਾਰੇ ਵਾਈਪਰਾਂ ਨਾਲ ਪਾਣੀ ਕੱਢਦੇ ਪਏ ਆ। ਇਹੀ ਹਾਲਾਤ kothi road ਤੇ ਆ। ਭਾਜੀ ਕਿੰਨੀ ਦੇਰ ਤੋਂ ਮੀਂਹ ਲੱਗਿਆ ਜੀ? ਕਿੰਨੀ ਦੇਰ ਤੋਂ ਮੀਂਹ ਲੱਗਿਆ? ਕਿੰਨੀ ਦੇਰ ਤੋਂ ਮੀਂਹ ਲੱਗਿਆ?
ਇਹ ਭਾਜੀ ਹੋ ਗਿਆ ਅੱਧਾ ਘੰਟਾ।
ਆ ਪਾਣੀ ਕਦ ਤੋਂ ਖੜ ਗਿਆ?
ਪਾਣੀ ਵੀ ਹੁਣੇ ਖੜੇ।
ਅੱਧੇ ਘੰਟੇ 'ਚ ਖੜ ਗਿਆ, ਕੰਮ ਵੀ ਖੜ ਜਾਂਦਾ। ਚਲੋ ਠੀਕ ਹੈ ਜੀ, ਟੂ ਵੀਲਰ ਵਾਲਿਆਂ ਲਈ ਬਹੁਤ ਔਖਾ। ਆਹ ਦੇਖੋ, ਮਿੱਠੀ ਮਿੱਠੀ ਕਣੀ ਦਾ ਮੀਂਹ ਵਰਸੇਂਦਾ, ਗੋਡੇ ਗੋਡੇ ਗਾਰਾ, ਭਿੱਜ ਗਈ ਮੈਂ ਮਿੱਤਰਾ, ਭਿੱਜ ਗਿਆ ਮੇਰਾ ਸ਼ਰਾਰਾ।
ਹੂੰ।
ਮੈਂ ਦੋਨੇ ਕਹਿ ਸਕਦਾ, ਦੋਨੋਂ ਨੇ ਕਿਹਾ। ਆਹ ਦੁਕਾਨਾਂ ਦੀਆਂ ਥੜੀਆਂ ਤੱਕ ਪਾਣੀ ਜਾਂਦਾ, ਆਹ ਦੁਕਾਨਾਂ ਦੀਆਂ ਥੜੀਆਂ ਤੱਕ। ਉਹ ਮਰਜ਼ੀ ਦੇ ਮਾਲਕ ਨੇ ਕੁਝ ਲੋਕ। ਸੋ ਇੱਧਰ ਟਫ ਜੌਬ ਹੋਈ ਪਈ ਹੈ ਜੀ। ਜਸਟ ਵਿਦਇਨ 30 ਮਿੰਟਸ, 30 ਮਿੰਟਾਂ ਦੇ ਅੰਦਰ ਅੰਦਰ ਟਫ ਜੌਬ ਹੋਈ ਆ। ਮੁੰਡੇ ਦੇ ਗੋਡੇ ਤੇ ਭਾਲੂ ਬਣੇ ਸੀ, ਭਾਲੂ ਗਿੱਲਾ ਹੋ ਗਿਆ
ਚੱਲ ਗਿੱਲਾ ਹੋ ਗਿਆ ਇਹਦੀ।
ਜੀ। ਸਤਿ ਸ੍ਰੀ ਅਕਾਲ, ਸਲਾਮ, ਆਦਾਬ, ਨਮਸਤੇ, ਜਿੰਨੇ ਵੀ ਦੁਕਾਨਦਾਰ ਵੀਰ ਬੁਲਾ ਰਹੇ ਆ। ਸੋ ਇਹ ਮੈਂ ਤੁਹਾਨੂੰ ਦੱਸਿਆ ਕਿ ਇਟਲੀ ਯੂਰਪ ਵਾਲਾ ਸੀਨ ਬਣ ਗਿਆ ਕਿ ਉੱਥੇ ਵੀ ਨਹੀਂ ਹੈ, ਉੱਥੇ ਕਿਸ਼ਤੀ ਚੱਲਦੀ ਆਲੇ ਦੁਆਲੇ ਤੁਰਨ ਲਈ ਰਸਤਾ, ਪਰ ਇੱਥੇ ਆਲੇ ਦੁਆਲੇ ਦੁਕਾਨਾਂ ਨੇ। ਜਾਂ ਮੈਂ ਕਹਿੰਦਾ ਇੱਥੇ ਪੱਕਾ ਹੀ ਪਾਣੀ ਪਾ ਦੇਣਾ,
ਹੂੰ।
ਲੋਕ ਵੀ ਜਿਹੜੇ ਵਿਚਾਰੇ ਮਜਬੂਰ ਆ, ਜਦੋਂ ਉਹਨੂੰ ਭੱਜ ਨੱਠ ਪੈ ਜਾਂਦੀ ਆ। ਇੱਧਰ ਇੱਧਰ ਦਿਖਾ, ਇੱਧਰ ਦਿਖਾ। ਇਹ ਪੁਰਾਣਾ ਸਟਾਈਲ ਅਸੀਂ ਜੇ ਬਚਪਨ ਚ ਐਂ ਜਦੋਂ ਨਿੱਕੀ ਉਮਰੇ ਮੋਟਰਸਾਈਕਲ ਤਾਇਆ ਤਾਇਆ ਸਿੱਖਿਆ ਸੀ ਐਂ, ਉਹ ਜਿਹੜਾ ਸਾਈਡ ਤੇ ਛੋਟੇ ਜਿਹੇ ਪਿੱਲਰ ਜਿਹੇ ਹੁੰਦੇ ਆ, ਉਹਨਾਂ ਤੇ ਪੈਰ ਰੱਖ ਕੇ ਮੋਟਰਸਾਈਕਲ ਚਲਾਉਂਦੇ ਸੀ, ਮੋਟਰਸਾਈਕਲ।
ਪਾਣੀ ਹੁਣ ਕਿੰਨੀ ਦੇਰ ਤੱਕ ਨਿਕਲੂਗਾ?
ਪਾਣੀ ਇਹ ਦੇਖੋ, ਹੋਰ ਬਾਰਿਸ਼ ਤੇਜ਼ ਹੋ ਰਹੀ ਹੈ, ਮੀਂਹ ਤੇਜ਼ ਹੋ ਰਿਹਾ ਹੈ। ਇੱਧਰ ਤਾਂ ਘੱਟ ਹੈ ਮੇਰੇ ਖਿਆਲ, ਚੰਡੀਗੜ੍ਹ ਰੋਡ ਵਾਲੀ ਸਾਈਡ ਜ਼ਿਆਦਾ ਸੀਗਾ ਤੇ ਮੀਂਹ ਤੇਜ਼ ਹੋ ਰਿਹਾ।
ਹੂੰ
ਦੇਖੋ ਮੈਨੂੰ ਇੱਕੋ ਹੀ ਡਰ ਹੁੰਦਾ, ਬਾਰਿਸ਼ ਤਾਂ ਪੈਂਦੀ ਰਹੇ ਕੋਈ ਗੱਲ ਨਹੀਂ, ਇਹ ਜਿਹੜੇ ਦੁਕਾਨਦਾਰ ਵੀਰ ਹੈ ਇਹਨਾਂ ਦਾ ਸਮਾਨ ਕਈ ਵੇਲੇ ਖਰਾਬ ਹੋ ਜਾਂਦਾ, ਨੁਕਸਾਨ ਹੋ ਜਾਂਦਾ ਇਹਨਾਂ ਦਾ, ਉਹ ਮੈਨੂੰ ਬੜਾ ਬੁਰਾ ਲੱਗਦਾ। ਉਹਦੇ ਲਈ ਸਰਕਾਰ ਨੇ, ਪ੍ਰਸ਼ਾਸਨ ਨੇ ਪਿਛਲੇ 30 ਸਾਲਾਂ ਤੋਂ ਨਿਕਾਸੀ ਦਾ ਕੋਈ ਚੰਗਾ ਢੁਕਵਾਂ ਪ੍ਰਬੰਧ ਨਹੀਂ ਕੀਤਾ। ਕਿੰਨੀ ਕੁ ਵਾਰ ਇਹਨਾਂ ਗੱਲਾਂ ਨੂੰ ਕਹਿਣਾ ਆ। ਤਾਂ ਆਹ ਤਾਂ ਪੂਰੀ ਨਦੀ ਬਣ ਜਾਂਦੀ ਆ, ਆਹ ਇੰਨੀ ਕੁ ਜਗ੍ਹਾ ਤਾਂ ਨਹਿਰ ਬਣ ਜਾਂਦੀ ਆ ਪੂਰੀ। ਤੇ ਔਖਾ, ਟਫ ਆ ਇਹਨਾਂ ਲੋਕਾਂ ਲਈ, ਟਫ ਆ। ਦੇਖੋ ਬਾਹਰ ਨਾਲੋਂ ਅਸੀਂ ਕਿੰਨੇ ਪਿੱਛੇ ਆ। ਉੱਥੇ ਇੰਗਲੈਂਡ ਵਿੱਚ ਆਪਣਾ ਬਾਰਿਸ਼ ਵਾਲਾ ਪਾਣੀ ਯੂਜ਼ ਕਰੀ ਜਾਂਦੇ ਆ, ਉਹ ਧਰਤੀ ਹੇਠਲਾ ਪਾਣੀ ਨਹੀਂ ਕੱਢਿਆ। ਤੇ ਇੱਥੇ ਦੇਖੋ ਜਿਹੜਾ ਇਹ ਵੀ ਕੁਦਰਤੀ ਸੋਮਾ ਹੀ ਆ ਜਿਹੜੀ ਬਾਰਿਸ਼ ਪੈ ਰਹੀ ਆ, ਕੁਦਰਤੀ ਪਾਣੀ ਆ, ਪਤਾ ਨਹੀਂ ਇਹ 'ਚ ਕਿੰਨੇ ਕੁਦਰਤੀ ਤੱਤ ਹੋਣੇ ਆ, ਇਹ ਵੇਸਟ ਹੋ ਰਿਹਾ। ਸੀਵਰੇਜ ਦੇ ਪਾਣੀ ਨਾਲ ਰਲ ਕੇ ਇਹ ਗਾਰਾ ਬਣ ਜਾਣਾ, ਇਹ ਚਿੱਕੜ ਬਣ ਜਾਣਾ, ਇੱਥੇ ਗਾਰ ਜੰਮ ਜਾਣੀ, ਪਤਾ ਨਹੀਂ ਕੀ ਕੁਝ ਹੋਣਾ। ਪਰ ਕਿਹਦਾ ਧਿਆਨ ਆ? ਟਿੱਪਰਾਂ ਵੱਲ ਧਿਆਨ ਆ। ਤੇ ਬੇਨਤੀ ਇੰਨੀ ਹੈ ਕਿ ਟਿੱਪਰ ਵਾਲਿਆਂ ਨੂੰ, ਹੈ ਤਾਂ ਕਮਾਊ ਪੁੱਤ ਤੁਹਾਡੇ, ਪਰ ਉਹਨਾਂ ਨੂੰ ਬੇਨਤੀ ਕਰੋ ਮੀਂਹ ਪੈ ਰਿਹਾ, ਲੋਕਾਂ ਨੂੰ ਕਾਹਲੀ ਆ ਘਰ ਜਾਣ ਨੂੰ, ਆਰਡਰ ਜਿਹੜੇ ਆਕਾ ਆ ਟਿੱਪਰ ਵਾਲੇ ਨੂੰ ਕਹਿ ਦਿਓ ਕਿ ਭਾਈ ਥੋੜਾ ਹੌਲੀ ਜਾਣ, ਕਿਸੇ ਦੀ ਜਾਨ ਦਾ ਖੌਅ ਨਾ ਬਣ ਜਾਣ, ਕਿਉਂਕਿ ਦਿਹਾੜੀ ਆਉਂਦੇ ਆ ਪਿੱਛੋਂ ਟਿੱਪਰ ਦਾ। ਇੰਨੀ ਬੇਨਤੀ ਹੈ। ਅੱਛਾ, ਸਿੱਧੂ ਮੂਸੇਵਾਲੇ ਦਾ ਗਾਣਾ ਯਾਦ ਆ ਗਿਆ, ਸਰਕਾਰਾਂ ਹੀ ਨੇ ਉਹੀ ਬਸ ਲੋਗੋ ਹੋਇਆ ਚੇਂਜ ਹੈ, ਬੰਦੇ ਉਹੀ ਹੁੰਦੇ ਬਸ ਲੋਗੋ ਚੇਂਜ ਹੋ ਜਾਂਦੇ ਆ। ਚੱਲ ਭਾਈ ਚੱਲ ਅਲਟੋ ਵਾਲਿਆ, ਚੱਲ ਸੋਹਣਿਆ, ਉਹ ਲੈ ਵੇਖਾਂ ਯਾਰ, ਇਹਦੇ ਲੱਗੇ ਹੀ ਬਟਨ ਆ। ਇੱਧਰ ਵੀ ਵਿਖਾ, ਹਾਂ ਇੱਧਰ ਵਿਖਾ, ਹਾਂ ਆਹ ਦੇ ਕਿੰਨੀ ਸੋਹਣੀ ਫੋਟੋ, ਸਾਈਕਲ ਤੇ ਛਤਰੀ। ਕਿਉਂ ਮੰਨਦਾ ਉਹ ਕਿਹੜਾ ਪੀ ਬੱਤੀ ਪੀ ਬੱਤੀ ਰੌਲਾ ਪਾਉਂਦਾ? ਹਾਂ ਹਾਂ, ਇਹ ਕੌਣ ਹੈ? ਨੂਰਪੁਰ ਕਰ ਲੈਂਦੇ, ਆਪਣੇ ਫੋਨ ਤੋਂ ਲਾ ਦੇ ਨੂਰਪੁਰ ਸਾਹਿਬ ਤੋਂ ਕਰਦੇ ਲਾਈਵ ਚੱਲਦਾ, ਚੱਲ ਰਹਿਣ ਦੇ, ਬਾਅਦ ਚ ਕਰ ਲੈਂਦੇ। ਇੱਥੇ ਨਹੀਂ ਨਗਰ ਕੌਂਸਲ ਕਾਰਵਾਈ ਕਰਦਾ, ਇੱਥੇ ਨਗਰ ਕੌਂਸਲ ਆ ਕੇਸ਼ਵ ਗਿਆ ਨਾ, ਇੱਥੇ ਨਹੀਂ ਨਗਰ ਕੌਂਸਲ ਕਾਰਵਾਈ ਕਰਦਾ।
ਹੂੰ
ਲਓ ਜੀ, ਆਓ ਗੱਡੀ ਧੋ ਹੋ ਰਹੀ ਹੈ। ਛੱਤ ਤੋਂ ਜਿੱਥੇ ਪਾਣੀ ਦੀ ਨਿਕਾਸੀ ਉਹ ਥੱਲੇ ਗੱਡੀ ਖੜੀ ਕਰ ਦੋ, ਗੱਡੀ ਧੋ ਹੋ ਜਾਏਗੀ। ਆਹ ਦੇ ਆਹ ਦੇਖਦੇ ਕਿੰਨੀ ਮਜਬੂਰੀ ਹੈ, ਕਿਤਾਬਾਂ ਦੀ ਦੁਕਾਨ ਹੈ ਤੇ ਇੱਕ ਤਾਂ ਫਟਾਫਟ ਉਹਨੂੰ ਕਵਰ ਕਰਨਾ ਪੈ ਗਿਆ ਨਾ। ਉਹ ਰਿਸ਼ਕੇ ਵਾਲਾ ਕਹਿੰਦਾ ਰੁਕੋ। ਜਲ ਥਲ ਹੋਇਆ ਹੈ Nawanshahr. ਇਹ ਤਾਂ ਸਰਕਾਰਾਂ ਦੀਆਂ ਨਾਕਾਮੀਆਂ, ਕੁਦਰਤ ਕਦੋਂ ਕਰਦੀ ਹੈ ਕਹਿਰ ਹੈ।
ਹੂੰ।
ਬਾਝ ਸੱਜਣ ਦੇ ਦਿਲ ਨਹੀਂ ਲੱਗਦਾ। ਅਸੀਂ kothi road ਤੋਂ ਨਿਕਲੇ ਆਏ ਆ, ਇਛਲੀ ਤੋਂ ਨਿਕਲੇ ਆਏ ਆ ਔਰ ਰੇਲਵੇ ਰੋਡ ਤੇ ਅਸੀਂ ਨਹੀਂ ਜਾਣਾ, ਸੌਰੀ, ਪਹਿਲਾਂ ਵੀ ਪਿੱਠ ਬਹੁਤ ਦੁਖਦੀ ਆ, ਰੇਲਵੇ ਰੋਡ ਤੇ ਅਸੀਂ ਨਹੀਂ ਜਾਣਾ, ਮੁਆਫੀ ਚਾਹਾਂਗੇ। ਆ ਜਾਓ ਆ ਜਾਓ। ਤਾਂ ਬਾਰਿਸ਼ ਘਟ ਗਈ ਹੈ ਨਾ ਮੇਰੇ ਖਿਆਲ।
ਹਾਂਜੀ।
ਚੰਡੀਗੜ੍ਹ ਰੋਡ ਤੇ ਦੇਖਦੇ ਆ, ਉੱਧਰ ਬਹੁਤ ਜ਼ਿਆਦਾ ਆ। ਆ ਫਰੂਟ ਧੋ ਹੋ ਜਾਣੇ ਆ ਕੁਦਰਤੀ ਹੈ, ਬਿਨਾਂ ਕੈਮੀਕਲ ਤੋਂ ਧੋ ਹੋ ਜਾਣੇ ਆ।
ਹੂੰ।
ਨਹੀਂ ਤਾਂ ਇਹਨਾਂ ਨੂੰ ਵੀ ਕਈ ਵੇਲੇ, ਮੈਂ ਇਹਨਾਂ ਦੀ ਗੱਲ ਨਹੀਂ ਕਰਦਾ, ਕਈ ਬੰਦੇ ਕਹਿੰਦੇ ਇੱਦਾਂ ਦੀਆਂ ਵੀਡੀਓ ਵੀ ਆਉਂਦੀਆਂ ਕਿ ਫਰੂਟ ਨੂੰ ਕੈਮੀਕਲ ਨਾਲ ਧੋਂਦੇ ਆ ਕਿ ਚਮਕ ਜ਼ਿਆਦਾ ਆਵੇ।
ਹੂੰ।
ਹੈਂ, ਮੈਂ ਇਹਨਾਂ ਬਾਰੇ ਗੱਲ ਨਹੀਂ ਕਰ ਰਿਹਾ ਜਿਹੜੇ ਇੱਥੇ ਦੇ, ਪਰ ਕਿਤੇ ਕਿਤੇ ਵੀਡੀਓਜ਼ ਆ ਜਾਂਦੀਆਂ ਸਾਹਮਣੇ। ਸੋ ਇੱਥੇ ਰਸ਼ ਕਾਈ ਕੋ ਰਸ਼ ਹੈ ਮੇਰੇ ਖਿਆਲ ਅੱਗੇ ਥੋੜਾ ਰਸਤਾ ਬਲੌਕ ਹੋਇਆ ਸੀ, ਬਿਲਕੁਲ ਥਾਣੇ ਦੇ ਨਜ਼ਦੀਕ ਪਹੁੰਚ ਗਏ ਆ ਔਰ ਬਾਰਿਸ਼ ਘਟ ਗਈ ਹੈ, ਹੌਲੀ ਹੋ ਗਈ ਹੈ, ਮਾੜੀ ਮੋਟੀ ਕਿਣਮਣ ਕਿਣਮਣ ਹੈ, ਰਿਮਝਿਮ ਰਿਮਝਿਮ ਹੈ। ਪਿੱਛੇ ਕੌਣ ਆ? ਟਿੱਪਰ ਵਾਲਾ, ਬੱਸ ਵਾਲਾ।
ਬਹੁਤ ਸਾਰਾ।
ਬੱਸ ਵਾਲੇ ਨੂੰ ਤਾਂ ਯਾਰ ਕਾਹਲੀ ਹੁੰਦੀ, ਉਹਨਾਂ ਨੇ ਆਪਣੇ ਟਾਈਮ ਤੇ ਪਹੁੰਚਣਾ, ਕੋਈ ਬੰਦਾ ਜੀਵੇ ਚਾਹੇ ਕੋਈ ਮਰੇ। ਇਹਨਾਂ ਨੂੰ ਕੋਈ ਦੇਖ ਕਿੱਦਾਂ ਅੱਤ ਮਚਾਈ ਪਈ ਆ। ਇੱਥੇ ਵੀ ਇੱਕ ਸੈਲਫੀ ਪੁਆਇੰਟ ਬਣਦਾ ਨਾ, ਪਾਣੀ ਇੱਥੇ ਵੀ ਬਿਲਕੁਲ ਨਾਲ ਖੜਦਾ, ਮਾਲ ਤੇਜ਼ ਖਾਧਾ ਲੱਗਦਾ, ਹਟਦਾ ਹੀ ਨਹੀਂ, ਹੱਥ ਔਰਨ ਤੇ ਹੀ ਰੱਖਿਆ।
ਹੂੰ।
ਚਲੋ ਜੀ, ਬਹੁਤੇ ਲੋਕ ਤਾਂ ਤਰਪਾਲਾਂ ਪਾ ਕੇ ਚਲੇ ਗਏ, ਕਹਿੰਦੇ ਆਹੀ ਤੇਜ਼ ਬੜੇ ਪੈਣਾ ਤਾਂ ਨਹੀਂ ਪਈ ਜਾਵੇ, ਕੱਪੜੇ ਧੋ ਹੋ ਜਾਊਗੇ, ਕਿਉਂਕਿ ਇੱਥੇ ਕੁਝ ਲੋਕ ਬਾਹਰ ਕੱਪੜਿਆਂ ਦਾ ਵੀ ਕੰਮ ਕਰਦੇ ਆ। ਸੋ ਕੋਠੀ ਰੇਲਵੇ ਚੰਡੀਗੜ੍ਹ ਰੋਡ, ਚੰਡੀਗੜ੍ਹ ਰੋਡ ਤੇ ਦੇਖਦੇ ਆ ਬਾਰਿਸ਼ ਹੈ ਕਿ ਨਹੀਂ।
ਚੰਡੀਗੜ੍ਹ ਰੋਡ ਸੀ।
ਉਹ ਤਾਂ ਦਿਖਾ ਦਿਖਾ ਲਿਫਾਫਾ ਪਾਇਆ ਸਿਰ ਤੇ।
ਦੇਖੋ, ਸਭ ਦਾ ਆਪਣੀ ਆਪਣੀ ਕ੍ਰੀਏਟੀਵਿਟੀ, ਆਪਣਾ ਆਪਣਾ ਤਰੀਕਾ, ਸਲੀਕਾ। ਔਰ ਇਸ ਤੋਂ ਪਹਿਲਾਂ ਅਸੀਂ ਰੇਲਵੇ ਰੋਡ ਤੇ ਕੋਈ ਇਹ ਨਾ ਕਵੇ ਗਏ ਨਹੀਂ, ਇਸ ਤੋਂ ਪਹਿਲਾਂ ਰੇਲਵੇ ਰੋਡ ਦੀ ਡਿਟੇਲ 'ਚ ਵੀਡੀਓ ਦਿਖਾ ਦਿੱਤੀ ਆ। ਲੋਕਾਂ ਦੇ ਵਲਵਲੇ, ਚੀਸ, ਪੀੜ, ਮਨ ਦੀ ਜਿਹੜੀ ਗਮੀ ਹੈ, ਈਚ ਐਂਡ ਐਵਰੀਥਿੰਗ ਅਸੀਂ ਉਹ 'ਚ ਦਿਖਾ ਦਿੱਤਾ ਹੈ। ਔਰ ਮੇਰਾ ਹੁਣ ਕਾਫੀ ਪੀਣ ਨੂੰ ਜੀ ਕਰ ਰਿਹਾ, ਤੇਰਾ ਕਰ ਰਿਹਾ? ਕਾਫੀ ਪੀਣ ਨੂੰ ਜੀ ਕਰਦਾ, ਕਾਪਾਚੀਨੋ, ਕਾਪਾਚੀਨੋ, ਐਸਪ੍ਰੈਸੋ ਤਾਂ ਕੌੜੀ ਬਹੁਤ ਹੁੰਦੀ ਆ।
ਹੂੰ
ਸੋ ਅੱਛਾ, ਛੋਟੇ ਹੁੰਦੇ ਪੈਟੀ ਬਹੁਤ ਖਾਂਦੇ ਸੀ, ਤੂੰ ਖਾਂਦਾ ਸੀ ਪੈਟੀ, ਪੇਸਟਰੀ?
ਹੂੰ
ਇਹੀ ਲੱਗਦਾ ਸੀ ਕਿ ਮਜ਼ਾ ਆ ਗਿਆ।
ਹੂੰ
ਮੇਰੇ ਖਿਆਲ 5 ਰੁਪਏ ਦੀ, 6 ਰੁਪਏ ਦੀ ਪੈਟੀ ਹੁੰਦੀ ਸੀ, 5 ਰੁਪਏ ਦੀ ਪੇਸਟਰੀ, 9 ਰੁਪਏ ਦੀ ਬੋਤਲ ਕੋਕ ਦੀ। ਜੋ ਸੱਤਿਆਨਾਸ਼ ਆਪਣੇ ਸਰੀਰ ਦਾ ਕਰ ਲਿਆ। 6 ਦੀ ਪੈਟੀ ਖਾਣੀ, 5 ਦੀ ਪੇਸਟਰੀ ਲੈਣੀ, 9 ਰੁਪਏ ਦਾ ਸੋਡਾ ਲੈਣਾ, 20 ਰੁਪਏ ਚ ਰੱਜ ਕੇ ਫਿਰ ਉਹ ਕੋਕ ਪੀਣ ਤੋਂ ਬਾਅਦ ਡਕਾਰ ਵੀ ਇੱਕ ਵੱਡਾ ਜਿਹਾ ਹੁੰਦਾ ਲੱਗਦੇ ਹੁਣ ਬਣੀ ਗੱਲ, ਘਰ ਜਾ ਕੇ ਕੁਝ ਨਹੀਂ ਖਾਣਾ। ਔਰ ਉਹ ਜਿਹੜੀਆਂ ਗਲਤੀਆਂ ਕੀਤੀਆਂ, ਜੋ ਐਡਵਰਟਾਈਜ਼ਮੈਂਟ ਨੇ ਸਾਡਾ ਦਿਮਾਗ ਖਰਾਬ ਕੀਤਾ ਕਿ ਠੰਡਾ ਮਤਲਬ ਕੋਕਾ ਕੋਲਾ, ਸੱਤਿਆਨਾਸ਼ ਜਾਏ ਇਦਾਂ ਦੇ ਬੰਦਿਆਂ ਦਾ ਜਿਨ੍ਹਾਂ ਨੇ ਲੋਕਾਂ ਨੂੰ ਐਸਿਡ ਦੀ ਬਿਮਾਰੀ ਲਾਤੀ, ਬੀਪੀ ਸ਼ੂਗਰ ਦੀ ਬਿਮਾਰੀ ਲਾਤੀ।
ਹੂੰ ਹੂੰ ਸਹੀ ਗੱਲ।
ਘਟੀਆ ਮਾਰਕੀਟਿੰਗ ਨੇ ਲੋਕੀ ਗੁੰਮਰਾਹ ਕਰ ਦਿੱਤੇ। ਔਰ ਅੱਜ ਜੇ ਪੰਜਾਬ ਇੰਡੀਆ 'ਚ ਲੋਕ ਜ਼ਿਆਦਾ ਬੀਪੀ ਸ਼ੂਗਰ ਨਾਲ ਗ੍ਰਸਤ ਆ, ਉਹਦੇ ਪਿੱਛੇ ਆ ਕੋਲਡ ਡਰਿੰਕਸ ਬਹੁਤ ਵੱਡਾ ਕਾਰਨ ਹੈ। ਲੋਕਾਂ ਦੇ ਦਿਮਾਗ 'ਚ ਇਹ ਚੀਜ਼ ਪਲਾਂਟ ਕਰਤੀ ਕਿ ਜੇ ਰਿਸ਼ਤੇਦਾਰ ਘਰ ਆਏ ਤੁਸੀਂ ਠੰਡਾ ਨਹੀਂ ਪਿਲਾਇਆ ਤਾਂ ਤੁਸੀਂ ਇਹਦੀ ਆਓ ਭਗਤ ਨਹੀਂ ਕੀਤੀ। ਬਹੁਤ ਟੱਕੇ ਮੈਂ ਕਹਿੰਦਾ ਜਿਹੜੇ ਸਰਕਾਰਾਂ ਉਸ ਟਾਈਮ ਦੀਆਂ ਵੀ। ਆਇਆ ਆਇਆ ਦੇਖ ਭੈਣੇ, ਦਿਖਾ ਬਈ, ਇਹ ਤੋਂ ਵੀ ਲੈ ਲਾ। ਦੇਖੋ ਬਈ ਪਾਣੀ ਦੇ ਕੀ ਹਾਲਾਤ ਨੇ, ਐਨ ਭਰਿਆ ਪਿਆ। kothi road ਨਾਲੋਂ ਜ਼ਿਆਦਾ ਪਾਣੀ ਹੈ ਇੱਥੇ HDFC bank ਮੂਹਰੇ ਵੀ। ਔਰ ਇਹ ਕੁਝ ਕੁ ਸਮੇਂ ਦੀ ਬਰਸਾਤ ਨਹੀਂ, ਆਹ ਹਾਲ ਕੀਤੇ ਪਏ ਆ। ਜੇ ਰਚਵਾ ਮੀਂਹ ਪੈ ਜਾਵੇ, ਜਿੱਦਾਂ ਰੋਪੜ ਕੰਨੀ ਪੈਂਦਾ, ਰੋਪੜ ਵਾਲੀ ਸਾਈਡ ਤੇ ਪੈਂਦਾ, ਤਾਂ ਰੋਪੜ ਵਾਲੇ ਪਾਸੇ ਜਿੱਦਾਂ ਮੀਂਹ ਪੈਂਦਾ ਉਹ ਤਾਂ ਔਖਾ ਹੋ ਜੂ। ਭੈਣ ਭਰਾ ਕਮੈਂਟ ਕਰ ਰਹੇ ਆ। ਅੱਛਾ, ਮੈਂ ਇੱਕ ਗੀਤ ਲਿਖਿਆ ਜੀ ਜਿਹਦੇ 'ਚ ਤੁਹਾਡਾ ਨਾਂ ਪਾ ਦਿੱਤਾ ਸਾਰਿਆਂ ਦਾ। ਫਿਰ ਉਹ 'ਚ ਮੈਂ ਇੱਕ ਮੇਨ ਲਾਈਨ ਹਾਈਡ ਕਰ ਦਿੰਦਾ। ਕੁੜੀ ਕਹਿੰਦੀ ਦਾ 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 ਦਾ, ਮੁੰਡਾ ਕਹਿੰਦਾ ਤੱਕੜੇ ਕਰ ਲੈ ਜੇਰੇ ਨੀ। ਕੁੜੀ ਕਹਿੰਦੀ ਫੋਲੋਵਰ ਤੇਰੇ ਹੱਕ ਵਿੱਚ ਖੜ ਗਏ, ਕਹਿੰਦਾ ਭੈਣ ਪਾਈ ਨੇ ਮੇਰੇ ਨੀ। ਬਸ ਐਵੇਂ ਤੁਹਾਡੇ ਲਈ ਇੰਨੀ ਲਾਈਨ ਲਿਖੀ ਆ, ਉਹ ਲਾਈਨ ਮੈਂ ਹਾਈਡ ਕਰ ਦਿੱਤੀ, ਤੁਹਾਨੂੰ ਦੱਸਣੀ ਨਹੀਂ, ਉਹ ਗਾਣੇ 'ਚ ਆਊਗੀ। ਕੁੜੀ ਕਹਿੰਦੀ ਨਾ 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 ਨਾ, ਤਕੜੇ ਕਰ ਲੈ ਜੇਰੇ ਨੀ, ਫੋਲੋਵਰ ਤੇਰੇ ਹੱਕ ਵਿੱਚ ਖੜ ਗਏ, ਉਹ ਤਾਂ ਭੈਣ ਪਾਈ ਨੇ ਮੇਰੇ ਨੀ। ਬਾਕੀ ਜਦੋਂ ਆਊਗਾ ਗਾਣਾ ਉਦੋਂ ਤੁਹਾਨੂੰ ਸੁਣਾਵਾਂਗੇ। ਤੇ ਬਹੁਤ ਜਲਦੀ ਰਾਜਾ ਜੀ ਦੇ ਉੱਤੇ ਵੀ ਰਾਜਾ ਸਾਹਿਬ ਜੀ ਦਾ ਮੇਲਾ ਆਉਣ ਵਾਲਾ 21, 22, 23 ਦਾ। ਅੱਜ ਮੇਰੇ ਇੱਕ ਯਾਰ ਕਰਿਆਮ ਤੋਂ ਨੇ ਸੰਦੀਪ ਭਾਜੀ, ਉਹਨਾਂ ਦੀ ਵੀ ਭੰਗਲਾ ਤੋਂ ਨੇ, ਉਹਨਾਂ ਦੀ ਵੀ ਕਾਲ ਆਈ ਸੀ ਕਿ ਤਿਆਰੀਆਂ ਕਰਨੀਆਂ। ਮੱਲਪੁਰ ਅੜਕਾ ਤੋਂ ਵੀ ਕਾਲ ਆਈ, ਹੋਰ ਵੀ ਦੋ ਜਗ੍ਹਾ ਤੋਂ ਕਾਲ ਆਈ ਹੈ ਕਿ ਰਾਜਾ ਸਾਹਿਬ ਮਹਾਰਾਜ ਜੀ ਦੇ ਮੇਲੇ ਦੀਆਂ ਤਿਆਰੀਆਂ ਕਰਨੀਆਂ, ਜਲਦੀ ਜਲਦੀ ਆਓ, ਸਲਾਹ ਮਸ਼ਵਰੇ ਕਰਨੇ ਆ। ਸੋ ਰਾਜਾ ਸਾਹਿਬ ਜੀ ਤੇ ਜਿਹੜਾ ਸ਼ਬਦ ਸੁਣਾ ਦਈਏ, ਤੁਸੀਂ ਪਾਸ ਕਰ ਦਿਓ। ਉਹ ਇਦਾਂ ਜੀ: ਰਾਜਾ ਜੀ ਮੈਂ ਤੇਰੇ ਰਾਜ ਵਿੱਚ ਰਾਜ ਕਰੀ ਜਾਵਾਂ, ਬਿਨਾਂ ਗਿਣੇ ਦਰ ਉੱਤੇ ਹਾਜ਼ਰੀਆਂ ਭਰੀ ਜਾਵਾਂ, ਨਾਮ ਤੇਰਾ ਜ਼ੁਬਾਨ ਉੱਤੇ ਆਉਂਦਾ ਮੱਲੋਂ ਮੱਲੀਏ, ਰਾਜਾ ਰਾਜਾ ਕਹਿ ਕੇ ਰੂਹ ਨੂੰ ਮਿਲਦੀ ਤਸੱਲੀਏ, ਰਾਜਾ ਰਾਜਾ ਕਹਿ ਕੇ ਰੂਹ ਨੂੰ ਮਿਲਦੀ ਤਸੱਲੀਏ। ਸੋ ਜਿਹੜੇ ਰਾਜੇ ਦੇ ਭਗਤ ਨੇ ਉਹ ਤਾਂ ਇਹੀ ਕਹਿੰਦੇ ਰਾਜਾ ਬਲੀ ਕਰ ਭਲੀ। ਤਾਂ ਉਮੀਦ ਹੈ ਕਿ ਉਹਨਾਂ ਦੀ ਰੂਹ ਨੂੰ ਇਹ ਜਿਹੜਾ ਸ਼ਬਦ ਹੈ ਜਾਂ ਗੀਤ ਹੈ ਉਹਨਾਂ ਨੂੰ ਸਕੂਨ ਦੇਵੇਗਾ। ਬਾਰਿਸ਼ ਖਤਮ, ਲਾਈਵ ਵੀ ਖਤਮ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ, ਸ਼ੁਕਰ ਨਬੀ ਵੀ ਅਹਮਦੁਲਿਲਾ। ਤਾਂ ਅਸੀਂ ਜੌਬ ਕਰਦੇ ਹਾਂ, ਤੁਹਾਡੇ ਗੁਲਾਮ ਆ, ਤੇ ਤੁਸੀਂ ਚਾਹੁੰਦੇ ਸੀ, ਦੋ ਚਾਰ ਮੈਸੇਂਜਰ ਤੇ ਮੈਸੇਜ ਆਏ, ਅਸੀਂ ਨਾਲ ਹੀ ਗੱਡੀ ਦੀ ਕਿੱਕ ਮਾਰੀ ਤੇ ਆ ਗਏ। ਤੇ ਤੁਸੀਂ ਚਾਹੁੰਦੇ ਸੀ ਕਿ ਅਸੀਂ ਤੁਹਾਨੂੰ ਲਾਈਵ ਦਿਖਾਈਏ ਤਸਵੀਰਾਂ, ਸੋ ਅਸੀਂ ਤੁਹਾਨੂੰ ਲਾਈਵ ਤਸਵੀਰਾਂ ਦਿਖਾਈਆਂ। ਔਰ ਜਿੱਦਾਂ ਹੀ ਤੁਸੀਂ ਕਿਸੇ ਹੋਰ ਅਪਡੇਟ ਦੀ ਮੰਗ ਕਰੋਗੇ, ਅਸੀਂ ਪਹਿਲ ਦੇ ਆਧਾਰ ਤੇ ਤੁਹਾਨੂੰ ਮੁੱਖ ਰੱਖ ਕੇ ਤੁਹਾਡੀ ਹਰ ਇੱਕ ਡਿਮਾਂਡ ਪੂਰੀ ਕਰਾਂਗੇ। ਔਰ ਇੱਕ ਬੇਨਤੀ ਹੈ, ਮੈਂ ਕੱਲ ਇੱਕ ਵੀਡੀਓ ਪਾਉਂਗਾ ਵੀ ਕਿ ਕਈ ਵੇਲੇ ਚੁੱਪ ਰਹਿਣ ਦੇ ਪੈਸੇ ਵੀ ਆਫਰ ਕੀਤੇ ਜਾਂਦੇ ਆ, ਪਰ ਨਾ ਅਸੀਂ ਝੂਠ ਬੋਲਣ ਦੇ ਕਦੀ ਪੈਸੇ ਲਏ, ਨਾ ਸੱਚ ਨੂੰ ਦਬਾਉਣ ਦੇ ਪੈਸੇ ਲਏ। ਕਵਰੇਜ ਸਾਰੇ ਹੀ ਕਰ ਲੈਂਦੇ ਆ, ਪਰ ਪਾਉਂਦਾ ਕੋਈ ਕੋਈ ਹੈ, ਸੱਚ ਦੇ ਨਾਲ ਖੜਦਾ ਕੋਈ ਕੋਈ ਹੈ। ਡਰ ਸਭ ਨੂੰ ਲੱਗਦਾ, ਪਰ ਸਾਡਾ ਕਹਿੰਦੇ ਨਾ ਗਲਾ ਸਭ ਕਾ ਸੂਕਦਾ ਹੈ, ਪਰ ਸਾਡਾ ਗਲਾ ਤਰਲ ਠੰਡਾ ਪੀ ਕੇ ਨਹੀਂ ਹੁੰਦਾ, ਉਹਦਾ ਨਾਮ ਜਪ ਲਈਦਾ, ਫਿਰ ਕੋਈ ਡਰ ਨਹੀਂ ਨੇੜੇ ਆਉਂਦਾ, ਕਿਉਂਕਿ ਇੱਕ ਦਿਨ ਸਭ ਨੇ ਹੀ ਜਾਣਾ। ਕਿਉਂ ਬਈ
ਬਿਲਕੁਲ।
ਗੱਲਾਂ 'ਚ ਡਿੰਪਲ ਵਾਲਿਆ, ਇੱਕ ਦਿਨ ਸਭ ਨੇ ਹੀ ਜਾਣਾ।
ਹੂੰ। ਬਿਲਕੁਲ।
ਆ ਕੈਮਰੇ ਦੇ ਪਿੱਛੇ ਤੇਰੇ ਡਿੰਪਲ ਹੀ ਦਿਖਦੇ ਆ।
ਹੂੰ।
ਹੋਰ ਪਾਉਣ ਲੱਗ ਪਿਆ। ਆ ਮੁੰਡੇ ਦਾ ਵਿਆਹ ਵੀ ਕਰਾਉਣਾ, ਜੇ ਕੋਈ ਕੁੜੀ ਹੋਈ ਤਾਂ ਦੱਸਿਓ ਜੀ, ਮੁੰਡਾ ਵਧੀਆ ਨਸ਼ਾ ਰਹਿਤ ਆ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ, ਧੰਨਵਾਦ।